Punjab ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਇੱਕ ਹੋਰ ਜਿਹੜੀ ਕਾਮਯਾਬੀ ਹੈ ਉਹ ਜੁੜਦੀ ਹੈ, ਜਦੋਂ ਸਾਡਾ ਪ੍ਰਾਇਮਰੀ ਟੀਚਰਸ, ਜਿਹਨੂੰ ਆਪਾਂ ਸਾਡੇ ਪੂਰੇ ਐਜੂਕੇਸ਼ਨ ਸਿਸਟਮ ਦਾ ਮੁੱਢਲਾ ਬੇਸ ਕਹਿੰਦੇ ਆ, ਜਿੱਥੋਂ ਸਾਡੀ ਸਾਰੀ ਪਨੀਰੀ ਤਿਆਰ ਹੁੰਦੀ ਹੈ, ਪ੍ਰਾਇਮਰੀ ਟੀਚਰਸ ਦਾ ਤੀਜਾ ਬੈਚ ਤੇ ਓਵਰਆਲ ਸਾਡੇ ਡਿਪਾਰਟਮੈਂਟ ਦਾ ਦਸਵਾਂ ਬੈਚ ਅੱਜ ਜਿਹੜਾ ਹੈ ਉਹ ਫਿਨਲੈਂਡ ਲਈ ਰਵਾਨਾ ਹੋਇਆ, ਜਿਸ ਦੇ ਵਿੱਚ ਬਹੱਤਰ teachers, seventy two teachers from all over the Punjab, ਇੱਕ ਮੈਰੀਟੋਰੀਅਸ ਸਿਲੈਕਸ਼ਨ ਦੇ ਬੇਸ ਦੇ ਉੱਤੇ ਪੰਜਾਬ ਦੇ ਕੋਨੇ-ਕੋਨੇ ਤੋਂ, ਮਾਨਸੇ ਤੋਂ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ, ਜਲੰਧਰ ਤੋਂ, ਰੋਪੜ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਮੈਰਿਟ ਦੇ ਉੱਤੇ ਬਹੱਤਰ ਟੀਚਰਸ ਜਿਹੜੇ ਆ ਉਹ ਅੱਜ ਅਸੀਂ ਰਵਾਨਾ ਕੀਤੇ ਆ ਫਿਨਲੈਂਡ ਦੇ ਲਈ। ਉਨੱਤੀ ਨਵੰਬਰ ਤੱਕ ਇਹਨਾਂ ਦੀ ਟ੍ਰੇਨਿੰਗ ਹੋਊਗੀ ਤੇ ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਆਫ ਟੁਰਕੂ ਹੈ, ਉਸ ਦੇ ਵਿੱਚ, ਸਰਕਾਰੀ ਯੂਨੀਵਰਸਿਟੀ ਉੱਥੇ ਦੀ, ਉੱਥੇ ਜਿਹੜੀ ਹੈ ਟ੍ਰੇਨਿੰਗ ਚੱਲੂਗੀ। ਇਹ ਸਾਡਾ ਤੀਜਾ ਬੈਚ ਹੈ ਤੇ ਕਿਊਮੂਲੇਟਿਵਲੀ ਪੂਰੇ ਡਿਪਾਰਟਮੈਂਟ ਦਾ ਦਸਵਾਂ ਬੈਚ ਹੈ। ਮੈਂ ਸਮਝਦਾ ਕਿ ਤੁਸੀਂ ਅਕਸਰ ਜਾ ਕੇ ਜਦੋਂ ਤੁਸੀਂ ਗਰਾਊਂਡ ਹਿੱਟ ਕਰਦੇ ਹੋ ਕਿ ਹੁਣ ਸਾਡਾ ਪੰਜ ਸੌ ਤੋਂ ਵੱਧ ਅਧਿਆਪਕ ਵਿਦੇਸ਼ ਤੋਂ ਟ੍ਰੇਨਡ ਹੈ, ਉਹਦੇ ਨਾਲ ਪੂਰੇ ਮਹਿਕਮੇ ਦਾ ਕੌਨਫੀਡੈਂਸ, ਸਾਡੇ ਅਧਿਆਪਕ ਵਰਗ ਦਾ ਕੌਨਫੀਡੈਂਸ, ਜਦੋਂ ਜਾ ਕੇ ਮੈਂ ਡਾਇਲੋਗ ਵਿਦ ਟੀਚਰਸ ਕਰਦਾ ਤਾਂ ਉਹ ਟੀਚਰਸ ਦੱਸਦੇ ਆ ਕਿ ਇਹਦਾ ਜ਼ਮੀਨੀ ਜੋ ਫੀਡਬੈਕ ਹੈ ਉਹ ਬਹੁਤ ਤਕੜਾ ਹੈ। ਪੇਰੈਂਟਸ ਦੇ ਵਿੱਚ ਇੱਕ ਕੌਨਫੀਡੈਂਸ ਆਉਂਦਾ, ਜਿਸ ਪਿੰਡ ਦਾ ਅਧਿਆਪਕ ਜਾਂਦਾ ਉਸ ਪਿੰਡ ਦੇ ਵਿੱਚ ਕੌਨਫੀਡੈਂਸ ਆਉਂਦਾ। ਅਤੇ ਅਸੀਂ ਵੈਸੇ ਹੀ ਦੇਖਦੇ ਹਾਂ, ਆਪਾਂ ਵੀ ਦੇਖਦੇ ਹਾਂ ਜੀਵਨ 'ਚ, ਜਦੋਂ ਵੀ ਅਸੀਂ ਕਿਤੇ ਆਪਣੇ ਸ਼ਹਿਰ ਤੋਂ ਹੀ ਬਾਹਰ ਜਾਈਏ ਤਾਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਇੱਥੇ ਤਾਂ ਸਰਕਾਰ ਅਧਿਆਪਕਾਂ ਨੂੰ ਦੇਸ਼ ਤੋਂ ਬਾਹਰ ਭੇਜ ਰਹੀ ਹੈ ਅਤੇ ਦੁਨੀਆ ਦਾ ਜਿਹੜਾ ਬੈਸਟ ਪ੍ਰਾਇਮਰੀ ਐਜੂਕੇਸ਼ਨ ਮਾਡਲ ਹੈ ਫਿਨਲੈਂਡ, ਉੱਥੇ ਭੇਜ ਰਹੀ ਹੈ।
ਸਰ, ਇਹਦੇ ਨਾਲ ਐਜੂਕੇਸ਼ਨ ਨੂੰ ਫਰਕ ਆਇਆ ਤੁਹਾਨੂੰ ਪਤਾ ਚਾਰ ਸਾਲ ਦੇ ਵਿੱਚ?
ਬਿਲ ਬਿਲਕੁਲ ਬਿਲਕੁਲ ਆਇਆ ਜੀ। ਤੁਸੀਂ ਸਰਕਾਰੀ ਤੁਸੀਂ ਇਕੱਲਾ ਜੇ ਦੇਖੋ, ਮੇਰੀ ਗੱਲਾਂ 'ਤੇ ਯਕੀਨ ਨਾ ਕਰੋ, ਕੁਛ ਮਾਪਦੰਡ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਜਿਵੇਂ ਕਿ ਭਾਰਤ ਸਰਕਾਰ ਹੀ ਅਸੈਸਮੈਂਟ ਸਰਵੇ ਕਰਾਉਂਦੀ ਹੈ, ਉਹਦੇ ਵਿੱਚ ਪੰਜਾਬ ਨੰਬਰ ਇੱਕ 'ਤੇ, and we have perform better than Kerala and we have way ahead. ਅਸੀਂ ਬਾਕੀ ਸਟੇਟਾਂ ਦੇ ਨਾਲੋਂ ਬਹੁਤ ਜ਼ਿਆਦਾ ਅੱਗੇ ਹਾਂ। ਦੂਜਾ ਫਿਰ ਤੁਸੀਂ ਕਹੋਗੇ ਅੱਛਾ ਸਰਵੇ ਆ ਗਏ ਜੀ, ਇਹ ਤਾਂ ਪਹਿਲਾਂ ਵੀ ਆਉਂਦੇ ਸੀ ਕਰੀ ਪਹਿਲੇ। ਫਿਰ ਉਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਤੁਹਾਡੇ ਰਿਜ਼ਲਟਸ, ਨਤੀਜੇ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ NEET, J E E advance, J E E mains, ਉਹਦੇ ਵਿੱਚ ਵੀ ਸ਼ਾਨਦਾਰ ਜਿਹੜੇ ਹੈ ਪੰਜਾਬ ਦੇ ਬੱਚਿਆਂ ਨੇ ਪਰਫਾਰਮ ਕੀਤਾ। ਇਹ ਆਪਣੇ ਆਪ ਹੀ ਦਰਸਾਉਂਦਾ ਕਿ ਸਾਡੇ ਜਿਹੜਾ ਹੈ ਸਿੱਖਿਆ ਸਿਸਟਮ ਜਿਹੜਾ ਉਹਦੇ 'ਚ ਵੱਧ ਬਹੁਤ ਬਹੁਤ ਜ਼ਿਆਦਾ ਸੁਧਾਰ ਹੋ ਰਿਹਾ।
ਬੈਂਸ ਸਾਹਿਬ, ਨੈਕਸਟ ਪਲਾਨ ਕੀ ਹੈਗਾ? ਹੋਰ ਵੀ ਕਿਤੇ ਦਾ ਪਲਾਨ ਕਰ ਰਹੇ ਹੋ?
ਜੀ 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 ਜਿਵੇਂ ਸਾਡੇ ਪਿਛਲੇ ਹਫਤੇ ਹੀ ਸਾਡੇ ਜਿਹੜੇ ਸਾਡੇ ਹੈਡਮਾਸਟਰਸ ਹੈ, ਉਹ ਅਹਿਮਦਾਬਾਦ ਗਏ, ਉਹ ਅੱਜ ਵਾਪਸ ਆ ਰਹੇ ਹੈ।
ਸਾਹਮਣੇ।
ਇਹ ਸਾਡੇ ਹੁਣ ਫਿਨਲੈਂਡ ਜਾ ਰਹੇ ਹੈ। ਪ੍ਰਿੰਸੀਪਲਸ ਦਾ ਬੈਚ ਵੀ ਤਿਆਰ ਹੈ। ਤੇ ਤੁਸੀਂ ਇਹ ਵੀ ਤੁਸੀਂ ਦੇਖੋ ਕਿ ਹਮੇਸ਼ਾ ਅੱਗੇ ਹੁੰਦਾ ਸੀ ਕਿ ਜਿਹੜੇ ਫੋਰਨ ਟੂਰਸ ਹੁੰਦੇ ਸੀ, ਉਹ ਸਿਰਫ ਅਤੇ ਸਿਰਫ ਮਿਨਿਸਟਰਸ ਜਾਂ ਆਫੀਸਰਸ ਦੇ ਹੁੰਦੇ ਸੀ।
ਬੈਂਸ ਸਾਹਿਬ, ਜਿੱਥੋਂ ਤੱਕ
ਸਾਡੇ ਡਿਪਾਰਟਮੈਂਟ ਦੇ ਵਿੱਚ ਇਹ ਸਾਡਾ ਦਸਵਾਂ ਬੈਚ ਹੈ ਤੇ ਅਸੀਂ ਆਪਣੇ ਹਰ ਵਰਗ ਦੇ ਟੀਚਰ, ਪ੍ਰਾਇਮਰੀ ਵਰਗ, ਸੈਕੰਡਰੀ ਐਂਡ the principal, ਸਭ ਨੂੰ ਜਿਹੜਾ ਮੌਕਾ ਦੇ ਰਹੇ ਹਾਂ।
ਬੈਂਸ ਸਾਹਿਬ
ਬੈਂਸ ਸਾਹਿਬ, ਇੱਕ ਲਾਸਟ ਇੱਕ ਸਵਾਲ ਹੈ ਕਿ ਜਿ- ਜਿੱਥੇ ਵੀ ਤੁਸੀਂ ਕੰਟਰੀ ਚੂਜ਼ ਕਰਦੇ ਹੋ ਜਾਂ ਕੋਈ ਯੂਨੀਵਰਸਿਟੀ ਚੂਜ਼ ਕਰਦੇ ਹੋ, ਉਹਦੀ ਸਪੈਸ਼ਲਿਟੀਜ਼, ਉਹਦੀ ਅ, ਉਹਦਾ ਵਰਕਆਊਟ, ਉਹਦਾ ਗਰਾਊਂਡ, ਉਹਦੀ ਰਿਸਰਚ ਚੈੱਕ ਕਰਦੇ ਹੋ ਜਾਂ ਕੀ ਖਾਸ?
ਬਿਲਕੁਲ ਬਿਲਕੁਲ and we choose the best, ਜਿਵੇਂ ਅਨਡਾਊਟਡਲੀ ਬੈਸਟ ਹੋਵੇ, ਜਿਹੜਾ ਅਨਕੁਐਸਚਨੇਬਲੀ ਬੈਸਟ ਹੋਵੇ। ਫੋਰ ਐਗਜ਼ਾਮਪਲ, ਤੁਸੀਂ ਅਗਰ ਪ੍ਰਾਇਮਰੀ ਐਜੂਕੇਸ਼ਨ ਦੀ ਗੱਲ ਕਰੋਗੇ ਤਾਂ ਫਿਨਲੈਂਡ ਦੇ ਲਾਗੇ ਛਾਗੇ ਵੀ ਕੋਈ ਨਹੀਂ ਹੈਗਾ, ਠੀਕ ਹੈ। ਫਿਰ then when you say about the principal trainings, ਤਾਂ ਜਿਹੜੀ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਸਿੰਗਾਪੁਰ ਹੈ, ਯਾਨੀ ਅਮਰੀਕਾ ਤੇ ਯੂਕੇ ਤੇ ਆਸਟ੍ਰੇਲੀਆ, ਉਹ ਆਪਣੇ ਪ੍ਰਿੰਸੀਪਲਸ ਉੱਥੇ ਭੇਜਦੇ ਨੇ। And when you talk about the leadership, ਜਿਹੜਾ ਪ੍ਰੋਗਰਾਮ ਅਸੀਂ ਹੈਡਮਾਸਟਰਸ ਨੂੰ ਭੇਜ ਰਹੇ ਹਾਂ, ਤਾਂ I I M Ahmedabad I I M Ahmedabad ਜਦੋਂ ਮੈਂ ਹੈਡਮਾਸਟਰਸ ਜਦੋਂ ਇਹ ਆਏ ਉੱਥੋਂ ਟ੍ਰੇਨਿੰਗ ਲੈ ਕੇ, ਜਾਣ ਵੇਲੇ ਉਦਾਸ ਸੀਗੇ। ਕਹਿੰਦੇ ਤੁਸੀਂ ਪ੍ਰਾਇਮਰੀ ਟੀਚਰਸ ਨੂੰ ਫਿਨਲੈਂਡ ਭੇਜਤਾ, ਪ੍ਰਿੰਸੀਪਲਸ ਨੂੰ ਸਿੰਗਾਪੁਰ ਭੇਜਤਾ, ਸਾਨੂੰ ਤੁਸੀਂ ਸਿਰਫ ਅਹਿਮਦਾਬਾਦ ਭੇਜ ਰਹੇ ਹੋ। ਜਦੋਂ ਗਏ, ਜਦੋਂ ਵਾਪਸ ਆਏ, ਤਾਂ ਜਦੋਂ ਮੈਂ ਕਿ ਹਮੇਸ਼ਾ ਜਾਣ ਤੋਂ ਪਹਿਲਾਂ ਤੇ ਵਾਪਸੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਤਾਂ ਜਦੋਂ ਵਾਪਸ ਆਏ ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ, "ਸਰ, ਸਾਨੂੰ ਪਤਾ ਲੱਗਿਆ," ਕਹਿੰਦੇ ਕਿ ਜਦੋਂ ਅਸੀਂ ਜਾ ਕੇ ਉੱਥੇ ਟ੍ਰੇਨਿੰਗ ਕਰ ਰਹੇ ਸੀ ਤਾਂ ਦੁਪਹਿਰੇ ਜਦੋਂ ਲੰਚ ਹੁੰਦਾ ਸੀ, ਤਾਂ ਅਸੀਂ ਜਦੋਂ ਕੰਟੀਨ 'ਚ ਬੈਠ ਕੇ ਲੰਚ ਕਰਦੇ ਸੀ, ਤਾਂ ਉਦੋਂ ਦੇਖਦੇ ਸੀ ਤੇ ਸਾਨੂੰ ਬਾਕੀ ਜਿਹੜੇ ਐਮ ਐਨ ਸੀਜ਼ ਹੈ, ਕੋਈ ਰਿਲਾਇੰਸ ਤੋਂ ਆਇਆ, ਕੋਈ ਹੋਰ ਵੱਡੀ ਐਮ ਐਨ ਸੀਜ਼ ਤੋਂ ਆਇਆ, ਤਾਂ ਸੁਣ ਕੇ ਹੈਰਾਨ ਹੋ ਗਏ ਕਿ ਪੰਜਾਬ ਸਰਕਾਰ ਦੇ ਸਰਕਾਰੀ ਟੀਚਰਸ ਆਏ ਆ। That I I M Ahmedabad 'ਚ ਦੋ ਦੋ ਸਾਲ ਦਾ ਸਮਾਂ ਨਹੀਂ ਮਿਲਦਾ ਲੀਡਰਸ਼ਿਪ, ਐਂਡ ਜਿੰਨੇ ਬਿਗ ਕਾਰਪੋਰੇਟ ਹਾਊਸਿਸ ਹੈ, ਉਹ ਆਪਣੇ ਮਹਿੰਗੇ ਤੋਂ ਮਹਿੰਗੇ ਸੀਈਓਜ਼ ਨੂੰ, ਜਿਹਨਾਂ ਨੂੰ ਲੱਖਾਂ ਰੁਪਏ ਤਨਖਾਹਾਂ ਦਿੰਦੇ ਨੇ, ਉੱਥੇ ਭੇਜਦੇ ਨੇ ਲੀਡਰਸ਼ਿਪ ਵਰਲਡ ਓਵਰ। ਤਾਂ ਅਸੀਂ ਆਹ ਤਿੰਨ ਜਿਹੜੇ ਬੈਸਟ ਇੰਸਟੀਚਿਊਟਸ ਆ ਉੱਥੇ।
ਸਰ ਸਰ
ਐਂਡ ਐਂਡ ਇਹ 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 ਹੈ ਇਹ ਹੈ ਕਿ ਇਹ ਤਾਂ ਹੋ ਗਈ ਵਿਦੇਸ਼ ਟ੍ਰੇਨਿੰਗ। ਜਿਹੜੀ ਸਾਡੀ ਇਨ ਹਾਊਸ ਟ੍ਰੇਨਿੰਗਸ ਹੈ, ਅਸੀਂ ਉਹਦੇ ਵਿੱਚ ਵੀ ਬਹੁਤ ਸੁਧਾਰ ਕੀਤਾ। ਐਸ ਸੀ ਆਰ ਟੀ ਨਾਲ ਜਿਹੜਾ ਇਨ ਹਾਊਸ ਟ੍ਰੇਨਿੰਗਸ ਹੈ, ਉਹਦੇ ਵਿੱਚ ਵੀ ਅਸੀਂ ਕਾਫੀ ਕਾਫੀ ਸੁਧਾਰ।
ਮੰਤਰੀ ਜੀ ਮੰਤਰੀ ਜੀ ਜਿੱਥੋਂ ਤੱਕ ਤੁਹਾਡੇ ਟੀਚਰਸ ਨਾਲ ਗੱਲ ਕੀਤੀ, ਉਹ ਕਹਿੰਦੇ ਕੈਰੀਕੂਲਮ ਬਹੁਤ ਅੱਛਾ ਹੈ ਸਾਡਾ ਵੀ, ਚਾਹੇ ਅਸੀਂ ਫਿਨਲੈਂਡ ਜਾ ਰਹੇ ਹਾਂ, ਸਾਡਾ ਆਪਣਾ ਕੈਰੀਕੂਲਮ ਵੀ ਬਹੁਤ ਅੱਛਾ ਹੈ, ਪਰ ਕਿਤੇ ਨਾ ਕਿਤੇ ਜਿਹੜੀ ਕਮੀ ਹੈਗੀ ਆ ਉਹ ਇਹੀ ਹੈ ਕਿ ਅਟਰੈਕਟ ਨਹੀਂ ਕਰ ਪਾ ਰਹੇ ਹਾਂ ਸਟੂਡੈਂਟਸ ਨੂੰ, ਜਿਹੜਾ ਨਫਰੀ ਅਟਰੈਕਟ ਜਾਂ ਐਡਮਿਸ਼ਨਸ ਕਰਨੀਆਂ ਹੁੰਦੀਆਂ, ਉਹ ਬਹੁਤ ਇੰਪੋਰਟੈਂਟ ਹੈਗੀਆਂ ਜੀ।
ਨਹੀਂ ਨਹੀਂ ਸਾਡੇ ਸਾਡੇ ਦੇਖੋ, ਇਹ ਵੀ ਅੱਜ ਸਾਡੇ ਕੋਲ ਫਿਰ ਵੀ ਸਾਡੇ ਕੋਲ ਜੇ ਅਠਾਈ ਲੱਖ ਬੱਚਾ, ਪਹਿਲਾਂ ਅਠਾਈ ਲੱਖ ਬੱਚਿਆਂ ਨੂੰ ਹੀ ਅਸੀਂ ਜਿਹੜਾ ਹੈ ਉਹਨਾਂ ਨੂੰ ਬੈਸਟ ਤੋਂ ਬੈਸਟ ਅਸੀਂ ਐਜੂਕੇਸ਼ਨ ਪ੍ਰੋਵਾਈਡ ਕਰੀਏ, ਫਸਟ ਉਹ ਚੈਲੰਜ ਹੈ। ਸਾਡੇ ਕੋਲ ਈਅਰ ਆਫਟਰ ਈਅਰ ਜਿਹੜੇ ਬੱਚਿਆਂ ਦੀ ਗਿਣਤੀ ਵੀ ਵੱਧ ਰਹੀ ਹੈ ਤੇ ਬੱਚਿਆਂ ਦੇ ਰਿਜ਼ਲਟ ਵੀ ਸ਼ਾਨਦਾਰ ਹੋ ਰਹੇ ਆ।
ਹਰਜੋਤ ਜੀ, ਪਹਿਲਾਂ ਬਹੁਤ ਸਾਰੇ ਬੈਚ ਭੇਜੇ ਆ, ਉਸ ਦੀ ਰਿਫਲੈਕਸ਼ਨ ਕੀ ਨਜ਼ਰ ਆ ਰਹੀ ਹੈ ਫਿਲਹਾਲ ਦੀ ਘੜੀ ਐਜੂਕੇਸ਼ਨ 'ਚ?
ਤੁਹਾਨੂੰ ਤੁਹਾਨੂੰ ਨਜ਼ਰ ਮੈਂ ਦੱਸਿਆ ਤਾਂ ਹੈ ਜੀ ਕਿ ਨੰਬਰ ਵਨ ਆ ਗਿਆ, ਰਿਜ਼ਲਟ ਆ ਗਿਆ, ਜੇਈ ਮੇਨਸ ਆ ਗਏ। ਤੁਸੀਂ ਕਦੀ ਸੁਣਿਆ ਸੀ ਕਿ ਵੀ ਅੱਛਾ, ਇਸ ਸਾਲ ਫਿਰ ਰਿਜ਼ਲਟ ਆਊਗਾ, ਪਿਛਲੇ ਸਾਲ ਦਾ ਅੰਕੜਾ ਪਾਰ ਕਰਾਂਗੇ?
ਦੇਖੋ, ਇੱਕ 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 ਐਜੂਕੇਸ਼ਨ ਸਿਸਟਮ ਦਾ ਮਾਪਦੰਡ ਕੀ ਹੈ ਕਿ ਤੁਸੀਂ ਕਿਵੇਂ ਜਿਹੜੇ ਕੰਪੀਟੀਸ਼ਨ ਐਗਜ਼ਾਮਸ ਹੁੰਦੇ ਨੇ, ਫਿਰ ਤੁਸੀਂ ਕੰਪ ਤੁਸੀਂ ਕਹਿੰਦੇ ਮੈਂ ਕੰਪੀਟੀਟਿਵ ਐਗਜ਼ਾਮਸ ਨਹੀਂ ਦੇਖਣੇ, ਮੈਂ ਬੋਰਡ ਦੇ ਨਤੀਜੇ ਦੇਖਣੇ। ਬੋਰਡ ਦੇ ਨਤੀਜਿਆਂ 'ਚ ਆ ਜਾਓ, not only the number of ਕਿ ਕੌਣ ਫਸਟ, ਸੈਕਿੰਡ, ਥਰਡ ਆਇਆ, ਨੱਬੇ ਪਰਸੈਂਟ ਤੋਂ ਅੱਜ ਤੱਕ ਸਭ ਤੋਂ ਵੱਧ ਬੱਚੇ ਹੁਣ ਆਏ, ਅਬਵ ਅੱਸੀ ਪਰਸੈਂਟ ਹੁਣ, ਅਬਵ ਸੱਤਰ ਪਰਸੈਂਟ ਹੁਣ, ਅਕ੍ਰੋਸ। ਯਾਨੀ ਅਸੀਂ ਉਹਦਾ ਜਦੋਂ ਐਨਾਲਿਸਿਸ ਕਰਦੇ ਹਾਂ ਤਾਂ ਹਰ ਪੱਖੋਂ ਕਰਦੇ ਹਾਂ, ਸਿਰਫ ਇਹ ਨਹੀਂ ਕਿ ਜਿਹੜੇ ਟੌਪ ਦਸ ਬੱਚੇ ਆ ਗਏ ਉਹਨਾਂ ਨੂੰ ਅਸੀਂ, ਪਰ ਹਾਂ, ਪਰ ਜਿਹੜੇ ਆਖਰੀ ਦਸ ਬੱਚੇ ਹੈ ਉਹ ਸਾਡਾ ਲੈਵਲ ਕੀ ਹੈ, ਕਿਵੇਂ ਹੈ, ਲੋਐਸਟ ਰਿਜ਼ਲਟ ਦਾ ਕੀ ਸਟੇਟਸ ਹੈ, ਕਿੰਨੇ ਬੱਚੇ ਬਿਫੋਰ ਚਾਲੀ ਪਰਸੈਂਟ ਸੀ, ਹੁਣ ਕਿੰਨੇ ਹੈ, ਤੇ ਅਕ੍ਰੋਸ ਆਲ ਪੈਰਾਮੀਟਰ ਰਿਜ਼ਲਟ ਨੇ ਬਹੁਤ ਸ਼ਾਨਦਾਰ।
ਠੀਕ।
ਕੋਈ ਵੀ ਸਿੱਖਿਆ ਦਾ ਜਿਹੜਾ ਮੁੱਢ ਹੈਗਾ, ਉਹ ਪ੍ਰਾਇਮਰੀ ਸਿੱਖਿਆ ਤੋਂ ਸ਼ੁਰੂ ਹੁੰਦਾ। ਜੇ ਸਾਡੀ ਨੀਂਹ ਚੰਗੀ ਹੋਊਗੀ ਤਾਂ ਜ਼ਰੂਰੀ ਹੈ ਕਿ ਜਿਹੜੀ ਸਾਡਾ ਅੱਗੇ ਜਿਹੜੇ ਆਉਣ ਵਾਲੀ ਹਾਈ ਸਿੱਖਿਆ ਐਜੂਕੇਸ਼ਨ ਹੈ, ਉਹ ਵੀ ਬਹੁਤ ਵਧੀਆ ਹੋਵੇਗੀ। ਤਾਂ ਸਾਡੀ ਸ- ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਜਿਹੜਾ ਫਿਨਲੈਂਡ ਹੈਗਾ, ਉਹ ਕਿਉਂ ਹੈ ਪਿਛਲੇ ਅੱਠ ਦਸ ਸਾਲਾਂ ਤੋਂ ਲਗਾਤਾਰ ਵਰਲਡ ਦਾ ਨੰਬਰ ਇੱਕ ਐਜੂਕੇਸ਼ਨ 'ਚ ਆ ਰਿਹਾ। ਤਾਂ ਸਾਡੀ ਸਰਕਾਰ ਦੇ ਵੀ ਇਹੀ ਇੱਛਾ ਹੈਗੀ ਜਾਣਨ ਦੀ ਵੀ ਇਹੋ ਜਿਹੀਆਂ ਕੀ ਉੱਥੇ ਪਾਲਿਸੀਆਂ ਹੈ, ਕਿਹੋ ਜਿਹੀਆਂ ਉਹ ਬੱਚਿਆਂ ਨੂੰ ਐਕਟੀਵਿਟੀਜ਼ ਕਰਵਾਉਂਦੇ ਨੇ ਕਿ ਉਹਨਾਂ ਉਹਨਾਂ ਦੀ ਜਿਹੜੀ ਐਜੂਕੇਸ਼ਨ ਉਹ ਵਧੀਆ। ਉਸੇ ਚੀਜ਼ ਨੂੰ ਮੁੱਖ ਰੱਖ ਕੇ ਸਾਡੀ ਸਰਕਾਰ ਨੇ ਸਾਨੂੰ ਭੇਜ ਰਹੇ ਨੇਗੇ।
सरकारी primary school Khedi, S S Nagar Mohali. सबसे पहले एक चीज़ मैं ज़रूर कहना चाहूँगा कि हम teacher as a research person वहाँ पर जा रहे हैं। हमारा सबसे पहले काम एक होता है कि बच्चों को लेकर, उनकी शिक्षा को लेकर हम किस तरह से काम कर सकते हैं। ये जो खोज है, ये बच्चों की उन्नति के लिए, उनके आगे भविष्य को देखने के लिए ये की जा रही है और इसका इनिशिएटिव हमारे पंजाब सरकार और एजुकेशन डिपार्टमेंट को जाता है, जिसमें ये थर्ड बैच जो है हमारा फिनलैंड के लिए जा रहा है। हमारा मोटिव क्या है, इस चीज़ को समझने की ज़रूरत है कि हम लोग जो फिनलैंड जा रहे हैं उसको भारत क्या सॉरी दुनिया का नंबर एक शिक्षा की क्रांति में माना गया है। अब वहाँ पर ऐसी क्या चीज़ चल रही है जो उस उनको नंबर वन पे लेकर आती है, उसको समझना, उनकी पॉलिसीज़ को समझना, उनके करिकुलम को समझना, उनके जो पैडागोजीज़ हैं उनको समझना, ये हमारे लिए बहुत ज़्यादा अनिवार्य है। वहाँ से जो कुछ भी हम यहाँ पर लेकर आएंगे वो प्रपोज़ल हम लोग सब कुछ यहाँ पे शिक्षा विभाग में सबमिट करेंगे और उसके बाद जो नया फूल खिल के आएगा वो हमारे बच्चों को किस तरह से खिलाएगा, किस तरह की खुशबू आएगी, वो आप सभी देखेंगे। धन्यवाद।
Sir, this is a platform where international exposure is being provided to the government teachers, especially for the elementary teachers.